ਖੜੇ ਆ ਬਠਿੰਡਾ ਦੇ ਫੌਜੀ ਚੌਂਕ, ਸ਼ਹੀਦ ਨੰਦਗੜ੍ਹ ਸਿੰਘ ਚੌਂਕ, ਸ਼ਹੀਦ ਨੰਦ ਸਿੰਘ ਚੌਂਕ, ਤੇ ਇੱਥੇ ਰਾਤੀ ਇੱਕ ਟਰਾਲਾ ਚੌਂਕ ਦੇ ਵਿੱਚ, ਰਾਜਸਥਾਨ ਦਾ ਨੰਬਰ ਹੈ, ਅਨਬੈਲੈਂਸ ਹੋ ਗਿਆ ਤੇ ਚੌਂਕ ਦੇ ਵਿੱਚ ਵੱਜਿਆ।
ਜਿਹੜੇ ਐ ਤਾਂ ਉਹ ਚੜ੍ਹ ਹੀ ਨਹੀਂ ਸਕਦਾ, ਬਗੈਰ ਸਪੀਡ ਤੋਂ ਚੜ੍ਹ ਨਹੀਂ ਸਕਦਾ।
ਜਿਸ ਤਰ੍ਹਾਂ ਦੇ ਹਾਲਾਤ ਨੇ, ਐ ਲੱਗ ਰਿਹਾ ਵੀ ਟਰਾਲਾ ਜ਼ਿਆਦਾ ਸਪੀਡ 'ਚ ਸੀ, ਡਰਾਈਵਰ ਤੋਂ ਕੰਟਰੋਲ ਨਹੀਂ ਹੋਇਆ। ਤੁਸੀਂ ਦੇਖੋ ਮੌਕੇ ਦੇ ਹਾਲਾਤ।
ਉਹ ਫਿਰ ਕੀ ਹੋ ਗਿਆ, ਮੇਰੇ ਮੋਟਰਸਾਈਕਲ ਤੇ ਚੱਲਦੇ ਇੱਥੇ ਲਾ ਦੇ।
ਡਰਾਈਵਰ ਦੇ ਸੱਟਾਂ ਵੱਜੀਆਂ, ਬਾਕੀ ਕੋਈ ਨੁਕਸਾਨ ਨਹੀਂ ਹੈ। ਤੇ ਆਹ ਦੇਖੋ, ਆਹ ਜਿਹੜਾ ਪੁਲਿਸ ਦਾ ਇੱਥੇ ਬਾਕਸ ਲੱਗਿਆ, ਉਹਨੂੰ ਵੀ ਨਾਲ ਹੀ ਘਸੀਟ ਲਿਆ। ਇਹ ਐ ਲੱਗ ਰਿਹਾ ਜਿਵੇਂ ਇਧਰੋਂ ਬੀਬੀ ਵਾਲਾ ਰੋਡ ਸਾਈਡ ਤੋਂ ਆ ਰਿਹਾ ਸੀ। ਇਹ ਬਾਕਸ ਪੁਲਿਸ ਵਾਲਾ ਬਾਕਸ ਹੁੰਦਾ, ਇੱਥੇ ਲੱਗਿਆ ਸਾਹਮਣੇ ਇਸ ਜਗ੍ਹਾ ਤੇ, ਜਿਹੜਾ ਨੇ ਨਾਲ ਹੀ ਘਸੀੜ ਲਿਆ।
ਹੰਪ ਮਾਰ ਕੇ ਚੜਿਆ ਹੋਵੇ।
ਇਹ ਬਠਿੰਡਾ ਦਾ ਬੀਬੀ ਵਾਲਾ ਚੌਂਕ ਹੈ, ਸ਼ਹੀਦ ਨੰਦ ਸਿੰਘ ਚੌਂਕ, ਜਿਹਨੂੰ ਫੌਜੀ ਚੌਂਕ ਦੇ ਨਾਮ ਤੋਂ ਮਸ਼ਹੂਰ ਹੈ ਤੇ ਪੁਰਾਣਾ ਬੱਸ ਅੱਡਾ ਵੀ ਕਹਿੰਦੇ ਆ। ਆ ਤੁਹਾਨੂੰ ਦਿਖਾਉਣੇ ਆ। ਆ ਦੇਖੋ, ਸ਼ਹੀਦ ਨੰਦ ਸਿੰਘ ਚੌਂਕ।
ਮੈਂ ਚੱਕ ਲੈਂਦਾ ਦੇ ਪੁਲਿਸ ਵਾਲਾ ਦਾ।
ਅਹ ਬਾਈ ਦੱਸੋਗੇ ਯਾਰ ਕਿ ਹੋਇਆ ਕੀ ਹੈ?
ਇਹ ਆਪਣਾ ਰਾਤ ਦੋ ਕੁ ਵਜੇ ਦੀ ਗੱਲ ਆ ਤਕਰੀਬਨ।
ਠੀਕ ਹੈ ਜੀ।
ਤੇ ਉਹ ਹੈਗਾ ਸੀ, ਆ ਰਿਹਾ ਸੀ, ਸਪੀਡ ਜ਼ਿਆਦਾ ਸੀ, ਕੰਟਰੋਲ ਨਹੀਂ ਹੋਇਆ, ਕਿਤੇ ਅੱਖ ਉੱਖ ਲੱਗ ਗਈ, ਉਹਦੇ ਕਰਕੇ ਨੁਕਸਾਨ ਹੋ ਗਿਆ। ਉਹਦੇ ਸੱਟਾਂ ਸੁੱਟਾਂ ਵੱਜੀਆਂ ਤੇ ਉਹਨੂੰ ਹਸਪਤਾਲ ਦਾਖਲ।
ਇਹ ਕਿੱਥੋਂ ਦਾ ਹੈ ਟਰ- ਹੈ ਟਰਾਲਾ?
ਇਹ ਰਾ- ਰਾਜਸਥਾਨ ਦਾ ਹਨੂਮਾਨ।
ਤੇ ਉਹਨੂੰ ਹਸਪਤਾਲ ਤੁਸੀਂ ਪਹੁੰਚਾਇਆ ਕਿ?
ਹਾਂ ਹਾਂ, ਆ ਗਈ ਸੀ ਐਂਬੂਲੈਂਸ, ਆ ਗਈ ਸੀਗੀ, ਮੌਕੇ ਤੇ ਬੁਲਾ ਲਈ ਸੀਗੀ ਤੇ ਉਹਨੂੰ ਹਸਪਤਾਲ ਦਾਖਲ ਕਰਾਤਾ।
ਉਹ ਠੀਕ ਹੈ?